हनुमान जी की मूर्ति तोड़ी सी आंख तोड़ी सी जब हनुमान जी की मूर्ति थी मूत तो भी किया मूत भी किया नहीं पाजी ऐसा क्यों किया मूर्ति तोड़ी है वो शख्स है क्यों किया तुमने ऐसे क्यों किया पहले चोरी भी किया तुमने तो किसने किया वो सोए वो शख्स पकड़ हो चुका है जी लाइव तस्वीर आ चुकी है � ਹਨੇਰੇ ਖਲੇ ਤੋਂ ਕਰਾਇਆ ਗਿਆ ਕਿਸਕੇ ਕੋਲ ਹੈ ਬੁਕਿਆ ਲੱਗ ਤੇਰਾ ਛਿੰਦੇ ਦਾ ਫੈਨ ਚ ਪੇਸ਼ੀ ਚ ਗਿਆ ਚੋ ਇਹ ਬਚਣਾ ਜਾਂਦਾ ਸੋਏ ਉਹੀ ਸ਼ਖਸ ਆ ਸੋ ਇਹਦਾ ਕਾਲਾ ਮੂੰਹ ਕੀਤਾ ਜਾ ਰਿਹਾ ਹੈ ਇਹਦੇ ਮੂੰਹ ਤੇ ਗੰਦਗੀ ਲਗਾਈ ਜਾ ਰਹੀ ਹੈ ਜਿਸ ਵਿਅਕਤੀ ਨੂੰ ਸੋ ਦੇਖ ਸਕਦੇ ਹੋ ਤੁਸੀਂ ਸੋ ਦੇਖ ਸਕਦੇ ਹੋ ਲੋਕਾਂ ਨੇ ਉਹਨੂੰ ਮਾਰਿਆ ਨਹੀਂ ਸਕੋ ਕਿ ਉਹਦੇ ਕੀ ਨਾ ਜਰਾ ਰੁਕੋ ਤਾਂ ਸਹੀ ਨਾ ਬੋਲ ਨਾ ਬੋਲ ਆਪਣਾ ਇਹ ਜੋ ਟਖੰਡਰ ਕੀਤੀ ਹੈ ਭਾਜੀ ਮੈਂਨੇ ਮੁਰਤੀ ਖੰਡਿਤ ਨਹੀਂ ਕੀਤਾ ਤੁਨੇ 2 ওভার ਪਹਿਲੇ ਗਿਆ ਹੋ ਮਾਰੀ ਥੂਕ ਸਟੇਆ ਮੂਰਤੀ ਦੇ ਥੂਕ ਸਟੇਆ ਮੂਰਤੀ ਆ ਗਾਂਵ ਵਾਲੇ ਨਹੀਂ ਬੋਲ ਜੀ ਮੇਰਾ ਭਾਈ ਕਰੋ ਬਚਾਰੀ ਬੰਦਾ ਹੂ ਬੰਦਾ ਕਿੱਥੇ ਐਗਜ਼ਾਮ ਪੱਕੇ ਤੇ 2 ওভার ਪੁਲਿਸ ਨੇ ਪਕੜਾਇਆ ਜੀ ਚੌਕੀ ਮੈਂ ਨਹੀਂ ਬਜੀ 2 ওভার ਫਰੈਸ਼ ਕੋ ਮਾਰ ਫਰਮ ਪੈਸਾ ਅੱਗੇ ਨਿਕਲਦਾ ਰਹਿ ਜਾਂਦਾ ਸੋ ਪੁਲਿਸ ਤੋਂ ਆ ਚੁੱਕੇ ਨੇ ਜਿਹੜੇ ਕਿ मौके पे बाबा जी आ चुके ने सोयो शख्स पकड़ लिया गया हां जी बोल तो पीर बजिल के सोए शख्स पकड़ लिया गया ਤੋ ਇਹੋ ਸ਼ਖਸ ਫੜ ਲਿਆ ਗਿਆ ਹੈ ਪਰ ਅਮਚਾਰੀ ਬੰਦੋ ਕੇ ਇੱਕ ਵੀ ਕੰਮ ਖਰਾਬ ਨਹੀਂ ਕਰਦੇ ਕਰਦੇ ਤੈਨੂੰ ਕੋਈ ਨਾ ਸੁਣ ਤਕ ਕੋਈ ਨਹੀਂ ਵੇਟ ਤੋ ਜਿੱਥੇ ਕੇ ਪੁਰੀਹਰਾ ਚੌਂਕੀ ਤੋ ਮੁਖ ਅਫਸਰ ਪਹੁੰਚ ਚੁੱਕੇ ਨੇ ਮੁਖ क्या नाम है तुम्हारा पूरा नाम विवेक। है विवेक। पूरा नाम बोलो विवेक कुमार कहाँ से रहने वाले हो मैं सिवान का हूँ अब तुझे किसने कहा था ऐसे करने को मैंने ऐसा कुछ भी नहीं किया फिर किसने किया अभी ये मैं क्या बता सकता हूँ गरीब अभी ड्यूटी करके रोटी पानी के लिए काम से हारा हुआ पहले बेदबी किता था हनुमान मंदिर में जागे कहता वहाँ पे थोकता था और बूट पहन इस रात को हम आठ बजे में उस समय रविंदर जी उनका नाम बिल्ला बिल्ला हम लोग कहते हैं हौलदार थे यहाँ पर थे उन्होंने भी इसको तो मारा पिता और उसके बाद बोला कि हमें इसको अंदर रखिए इसके पर बनती करवाई कीजिए अरे मतला बढ़ जाएगा इसका भेष भूसा ऐसा ही पहन के रखता है जैसे कपड़ा और ये पूरी बोलता भी इंग्लिश में कभी कभी पूरी मतलब ये पागल नहीं है ये तो जो यही ब्यक्ति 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 है आप चाहे इसके लिए जनानी जितनी जनानिया उनसे पूछ लीजिएगा और हमारे बाबा जी बाबा जी बाबा जी बड़ा भाई जो तूसी नहीं सिगे तो बिल्ला पाजी सीखे थे चौथी में छोटा जांगो वो मारे थे उसको उस समय मारे थे हो। है, है। हमारा कहना है पहले वहां पे ऐसा किया हां जी हां भी किया है और ये बार बार अपने आपको दिखाता है कि मैं मेंटल मेंटल है बिल्कुल दुरुस्त है और बार बार लेकिन ये मैं हंड्रेड परसेंट दावे के साथ कहता हूँ ये किसी ना किसी के बहकावे में या शराब के लालच में ये काम करता है आप आप क्या चाहते हैं पुलिस आप पूरे हिसाब से चाहते हैं कि क्यों तोड़ा ये बताए ਕਿ ਕਿਸਕੇ ਕਹਨੇ ਪੇ ਤੋੜਾ ਹੈ ਅਸੀਂ ਸਮਝੀ ਇਹ ਹੀ ਚਾਹੀਏ ਜਾਣੇ ਕੁਝ ਖਾਦਾ ਪੀਤਾ ਨਹੀਂ ਹੈ ਹਾਂ ਜੀ ਇਸ ਵਿਸ਼ੇ ਲਈ ਲੱਗੇ ਹੋਏ ਆ ਕਿ ਇਹਨਾਂ ਨੂੰ ਫੜਨਾ ਸਵੇਰ ਦਾ ਇਹਨਾਂ ਦਾ ਨਾਸ਼ਤਾ ਹੈ ਨਾ ਦੁਪਹਿਰ ਦਾ ਭੋਜਨ ਕਿ ਸਾਡੇ ਮੰਨ ਦੇ ਵਿੱਚ ਅਹੀ ਰੋਸ਼ ਹੈਗਾ ਵਾ ਕਿ ਸਾਡੇ ਆਸਥਾ ਦੇ ਪ੍ਰਤੀਕ ਸਾਡੇ ਭਗਵਾਨ ਸ੍ਰੀ ਹਰਿਮਾਨ ਜੀ ਦੇ ਨਾਲ ਇਹ ਜੋ ਕੀਤਾ ਇਹਨੇ ਕੋਈ ਕਰਮ ਕੀਤਾ ਇਹਦਾ ਉਹਲੇ ਨੂੰ ਸਹੀ ਸਜ਼ਾ ਦਿੱਤੀ ਜਾਵੇ ਜੋ ਅਸੀਂ ਨਿਰਨੇ ਅੱਜ ਬੈਠੇ ਦੇ ਵਿੱਚ ਲਿਆ ਸੀ ਆ ਕਿ ਸਾਡਾ ਕੱਲ੍ਹ 11 ਵਜੇ ਚੌਕੀ ਦੁਆਬਾ ਪ੍ਰਦਰਸ਼ਨ ਦਾ ਤੇ ਜੇ ਨਾ ਹੋਇਆ ਤਾਂ ਅਗਲੀ ਕਾਰਵਾਈ ਅਸੀਂ ਸਾਡੇ ਮੁਹੱਲਾ ਨਿਵਾਸੀ ਸਾਡੇ ਭਰਾਵਾਂ ਨੇ ਮਿਲ ਕੇ ਇਹਨੂੰ ਫੜ ਲਿਆ ਇਹ ਜੋ ਲਕੀ ਨੇ ਕੀਤੀ ਹੈਗੀ ਇਹਦੀ ਕ ਜੋ ਸਹੀ ਨਹੀਂ ਹੁੰਦੀ ਤੇ ਅਸੀਂ ਅਗਲੀ ਵੇਰ ਦੁਆਰਾ ਬੈਠਾ ਕਰਕੇ ਜੋ ਕੀ ਯੋਜਨਾ ਦੀ ਕਰਾਂਗੇ ਲੋਕਾਂ ਨੇ ਜਿਹੜਾ ਮਜਰਮ ਤੁਹਾਡੇ ਸਪੋਰਟ ਕਰ ਦਿੱਤਾ ਅਗਲੀ ਕਾਰਵਾਈ ਹੁਣ ਕੀ ਕੀਤੀ ਜਾ ਰਹੀ ਹੈ ਜੀ ਬਿਲਕੁਲ ਜੀ ਮੌਕੇ ਤੇ ਪਹੁੰਚ ਕੇ ਇਹਨੂੰ ਕਾਬੂ ਕਰ ਲਿਆ ਨਾਲ ਜਾ ਕੇ ਜੀ ਲੋਕਾਂ ਨੇ ਫੜਿਆ ਸੀਗਾ ਤੇ ਹੁਣ ਅਗਲੀ ਕਾਰਵਾਈ ਇਹ ਹੈ ਕਿ ਜਿਹੜੀ ਵੀ ਇੱਥੇ ਬਣਦੀ ਤਾਲ ਉਹ ਤੇ ਪਰਚਾ ਦਿੱਤਾ ਜਾਊਗਾ ਤਫੀਜ਼ ਕੀਤੀ ਜਾਊਗੀ ਕਿ ਵਾਕਈਏ ਬੰਦੇ ਨੇ ਕੀਤੀ ਹੈ ਜੋ ਵੀ ਫੁਟੇਜ ਕੈਮਰੇ ਦੀ ਨਿਕਾਲਾਂਗੇ ਉੱਥੇ ਲੱਗੇ ਵਾਲੇ ਦੁਆਲੇ ਹਾਂਜੀ ਸਾਰਾ ਉਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਜਾਊਗੀ ਕੋਈ ਧਾਰਾ ਵਗੈਰਾ ਕਿਹੜੀ ਲੱਗੀ ਜਾਏਗੀ ਤੇ ਕਿਤੇ ਉਹਨਾਂ ਨੇ 295 ਦਾ ਕੇਸ ਲਾ ਲਿਆ ਦੋ ਜੋੜੀ ਵੀ ਇਹਦੀ ਬਣਦੀ ਹੋਈ ਧਾਰਾ ਜਿਹੜੀ ਵੀ ਕਾਨੂੰਨੀ ਹੋਊਗੀ ਕਰ ਦਿੱਤਾ ਨਹੀਂ ਇਹਨਾਂ ਦਾ ਕਹਿਣਾ ਹੈਗਾ ਕਿ ਇਹੀ ਸ਼ਖਸ ਜਿਹੜਾ ਹੈਗਾ ਪਹਿਲਾਂ ਵੀ ਦੋ ਤਿੰਨ ਵਾਰੀ ਇਦਾਂ ਦੇ ਕਾਰਿਆ ਕਰ ਚੁੱਕਾ ਹੈਗਾ ਕਿ ਇਹੀ ਹੈ ਸਾਡੇ ਕੋਲ ਨਹੀਂ ਇਦਾਂ ਦੀ ਕੋਈ ਰਿਪੋਰਟ ਆ ਜੀ ਹੁਣ ਵੀ ਹੁਣ ਵੀ ਅੱਜ ਪਤਾ ਲੱਗਾ ਤੇ ਮੌਕੇ ਤੇ ਡਿਪੀਸ਼ਾ ਵੀ ਪਹੁੰਚੇ ਸੀ ਅਸੀਂ ਪਹੁੰਚੇ ਸੀ ਹੁਣ ਚਲੋ ਇਹ ਕਾਬੂ ਆ ਗਿਆ ਤੇ ਇੱਥੇ ਉਹ ਤਰੀਕੇ ਨਾਲ ਕਰ ਵੀ ਕੀਤੀ ਜਾਊਗੀ ਜਿਹੜੀ ਬਣਦੀ ਓਕੇ ਧੰਨਵਾਦ ਸ਼ੁਕਰੀਆ